ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ। ਮੈਂ ਰਿਤਿਕ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਸ਼ੋਅ ਸਿਹਤ ਦੀ ਸੋਚ ਵਿੱਚ, ਜੋ ਕਿ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ ਕੈਲਗਰੀ ਵੱਲੋਂ, ਜਿਨ੍ਹਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਨੂੰ ਬਾਏ, ਸੇਲ ਜਾਂ ਰੈਂਟ ਕਰਨ ਲਈ ਚਾਰ ਜ਼ੀਰੋ ਤਿੰਨ, ਦੋ ਦੋ ਛੇ, ਦੋ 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 ਤੇ ਕਾਲ ਕਰਕੇ। ਅੱਜ ਦੇ ਜ਼ਮਾਨੇ ਦੇ ਵਿੱਚ ਇਨਸਾਨ ਦੋ ਵਕਤ ਦੀ ਰੋਟੀ ਕਮਾਉਣ ਦੇ ਵਿੱਚ ਇੰਨਾ ਵਿਅਸਤ ਹੋ ਗਿਆ ਹੈ ਕਿ ਸੁੱਖ ਚੈਨ ਦੇ ਨਾਲ ਉਹ ਰੋਟੀ ਖਾਣਾ ਹੀ ਭੁੱਲ ਗਿਆ ਹੈ, ਜਿਹਦੇ ਕਰਕੇ ਉਹ ਕਰ ਰਿਹਾ ਹੈ ਸਮਝੌਤਾ ਆਪਣੀ ਸਿਹਤ ਦੇ ਨਾਲ ਤੇ ਦੇ ਰਿਹਾ ਹੈ ਸੱਦਾ ਖਤਰਨਾਕ ਬਿਮਾਰੀਆਂ ਨੂੰ। ਜੀ ਹਾਂ ਦੋਸਤੋ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਅਸੀਂ ਇੰਨੇ ਬਿਜ਼ੀ ਹੋ ਗਏ ਹਾਂ ਪੈਸੇ ਕਮਾਉਣ ਦੇ ਵਿੱਚ, ਤੇ ਉਹੀ ਚੀਜ਼ ਜਿਹਦੇ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਉਹਨੂੰ ਹੀ ਨਹੀਂ ਲੈ ਪਾ ਰਹੇ। ਆਪਾਂ ਗੱਲ ਕਰ ਰਹੇ ਹਾਂ ਰੋਟੀ ਦੀ। ਬਹੁਤ ਘੱਟ ਲੋਕ ਨੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਕਿ ਇੱਕ ਪ੍ਰੋਪਰ ਡਾਈਟ ਲੈਂਦੇ ਨੇ ਤੇ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ, ਤੇ ਬਾਕੀ ਲੋਕ ਕਰ ਰਹੇ ਨੇ ਆਪਣੇ ਸਰੀਰ ਦੇ ਨਾਲ ਧੱਕਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਰੀਰ ਨੂੰ ਤਾਕਤ ਮਿਲਦੀ ਹੈ ਸਾਡੇ ਖਾਣੇ ਤੋਂ, ਬਟ ਆਪਾਂ ਉਹੀ ਚੱਜ ਦੇ ਨਾਲ ਨਹੀਂ ਖਾ ਰਹੇ, ਜਿਹਦੇ ਨਾਲ ਸਰੀਰ ਨੂੰ ਲੱਗਦੀਆਂ ਨੇ ਬਹੁਤ ਸਾਰੀਆਂ ਬਿਮਾਰੀਆਂ। ਤੇ ਹੁਣੇ ਹੀ ਇੱਕ ਨਵੀਂ ਬਿਮਾਰੀ ਜਿਹਦਾ ਨਾਮ ਹੈ ਰੀਹੀਟਡ ਰਾਈਸ ਸਿੰਡਰੋਮ ਬਹੁਤ ਸਾਰੇ ਲੋਕਾਂ ਨੂੰ ਕਰ ਰਹੀ ਹੈ ਪਰੇਸ਼ਾਨ। ਕੈਨੇਡਾ ਵਰਗੇ ਵੱਡੇ ਦੇਸ਼ਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਬਹੁਤ ਹੀ ਘੱਟ ਟਾਈਮ ਹੁੰਦਾ ਹੈ ਕਿਸੇ ਕੋਲ ਖਾਣਾ ਬਣਾਉਣ ਦਾ, ਤੇ ਜਿਹੜੇ ਲੋਕ ਇੱਥੇ ਖਾਣਾ ਬਣਾਉਂਦੇ ਨੇ ਉਹ ਇਕੱਠਾ ਹੀ ਦੋ ਤਿੰਨ ਦਿਨਾਂ ਦਾ ਬਣਾ ਕੇ ਰੱਖ ਲੈਂਦੇ ਨੇ ਤੇ ਉਹਨੂੰ ਹੀ ਬਾਰ-ਬਾਰ ਗਰਮ ਕਰਕੇ ਖਾਂਦੇ ਨੇ, ਕਿਉਂਕਿ ਟਾਈਮ ਦੀ ਕਮੀ ਹੁੰਦੀ ਹੈ। ਬਾਰ-ਬਾਰ ਖਾਣਾ ਗਰਮ ਕਰਕੇ ਖਾਣ ਨਾਲ ਉਸ ਖਾਣੇ ਦੇ ਵਿੱਚੋਂ ਸਾਰੇ ਜ਼ਰੂਰੀ ਤੱਤ ਨਿਕਲ ਜਾਂਦੇ ਨੇ ਤੇ ਉਹ ਖਾਣਾ ਸਿਰਫ ਪੇਟ ਭਰਨ ਦੇ ਕੰਮ ਹੀ ਆਉਂਦਾ ਹੈ ਤੇ ਸਰੀਰ ਨੂੰ ਪੋਸ਼ਣ ਦੇਣ ਦੇ ਬਜਾਏ ਨੁਕਸਾਨ ਵੀ ਪਹੁੰਚਾਉਂਦਾ ਹੈ। ਤੇ ਅੱਜ ਕੱਲ੍ਹ ਦੁਬਾਰਾ ਗਰਮ ਕਰਕੇ ਚਾਵਲ ਖਾਣ ਨਾਲ ਬਹੁਤ ਸਾਰੇ ਲੋਕਾਂ ਨੂੰ ਹੋ ਰਹੀ ਹੈ ਫੂਡ ਪੋਇਜ਼ਨਿੰਗ।
ਕੱਚੇ ਚਾਵਲਾਂ ਦੇ ਵਿੱਚ ਪਾਇਆ ਜਾਂਦਾ ਇੱਕ ਬੈਕਟੀਰੀਆ ਜਿਹਦਾ ਨਾਮ ਹੈ ਬੈਸਿਲਸ ਸੀਰਸ, ਜਿਹੜਾ ਕਿ ਇਸ ਫੂਡ ਪੋਇਜ਼ਨਿੰਗ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਜਦੋਂ ਅਸੀਂ ਪੱਕੇ ਹੋਏ ਚਾਵਲਾਂ ਨੂੰ ਇੱਕ ਘੰਟੇ ਦੇ ਵਿੱਚ ਵਿੱਚ ਨਹੀਂ ਖਾਂਦੇ ਤਾਂ ਇਹ ਬੈਕਟੀਰੀਆ ਵੱਡੀ ਗਿਣਤੀ ਦੇ ਵਿੱਚ ਗੁਣਾ ਹੋ ਕੇ ਚਾਵਲਾਂ ਦੇ ਵਿੱਚ ਪੈਦਾ ਹੋ ਜਾਂਦਾ ਹੈ, ਜਿਹਦੇ ਨਾਲ ਇਹ ਚਾਵਲਾਂ ਦੇ ਵਿੱਚ ਜ਼ਹਿਰੀਲੇ ਤੱਤ ਪਾ ਕੇ ਡਾਇਰੀਆ ਦੇ ਨਾਲ ਨਾਲ ਵੋਮਿਟਿੰਗ ਵੀ ਕਰਾ ਸਕਦਾ ਹੈ। ਜਿੰਨੀ ਦੇਰ ਚਾਵਲ ਪੱਕਣ ਤੋਂ ਬਾਅਦ ਬਾਹਰ ਪਏ ਰਹਿਣਗੇ, ਓਨਾ ਹੀ ਇਹ ਜ਼ਹਿਰੀਲਾ ਤੱਤ ਨੁਕਸਾਨ ਪਹੁੰਚਾਏਗਾ। ਇਸ ਤੋਂ ਇਲਾਵਾ ਜੇ ਚਾਵਲਾਂ ਨੂੰ ਦੁਬਾਰਾ ਗਰਮ ਕਰਕੇ ਖਾਧਾ ਜਾਏਗਾ ਤਾਂ ਇਹ ਨੁਕਸਾਨ ਹੋਰ ਵੀ ਵੱਧ ਸਕਦਾ ਹੈ ਤੇ ਸਰੀਰ ਨੂੰ ਬਹੁਤ ਗੰਭੀਰ ਬਿਮਾਰੀਆਂ ਵੀ ਦੇ ਸਕਦਾ ਹੈ ਤੇ ਤੁਹਾਨੂੰ ਛੇ ਤੋਂ ਪੰਦਰਾਂ ਘੰਟਿਆਂ ਦੇ ਵਿੱਚ ਵੋਮਿਟਿੰਗ ਤੇ ਡਾਇਰੀਆ ਵਰਗੇ ਲੱਛਣ ਸਾਹਮਣੇ ਆਣੇ ਸ਼ੁਰੂ ਹੋ ਜਾਣਗੇ। ਇਹ ਫੂਡ ਪੋਇਜ਼ਨਿੰਗ ਇੰਨੀ ਖਤਰਨਾਕ ਵੀ ਹੋ ਸਕਦੀ ਹੈ ਕਿ ਸ਼ਾਇਦ ਤੁਹਾਨੂੰ ਹਸਪੀਟਲ ਵੀ ਜਾਣਾ ਪੈ ਜਾਏ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਫੂਡ ਪ੍ਰੋਡਕਟਸ ਨੇ ਜਿਨ੍ਹਾਂ ਨੂੰ ਬਾਰ-ਬਾਰ ਗਰਮ ਕਰਕੇ ਖਾਧਾ ਜਾਂਦਾ ਹੈ, ਉਹ ਵੀ ਸਰੀਰ ਨੂੰ ਬੁਰੀ ਤਰ੍ਹਾਂ ਖਰਾਬ ਕਰ ਸਕਦੇ ਨੇ। ਮਾਈਕ੍ਰੋਵੇਵ ਜਾਂ ਅਵਨ ਚੋਂ ਨਿਕਲੀਆਂ ਹੋਈਆਂ ਕਿਰਨਾਂ ਵੀ ਤੁਹਾਡੇ ਖਾਣੇ ਦੇ ਵਿੱਚ ਪੋਇਜ਼ਨਸ ਸਬਸਟੈਂਸਿਸ ਨੂੰ ਜਨਮ ਦਿੰਦੀਆਂ ਨੇ। ਇਹ ਵੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਖਾਣਾ ਗਰਮ ਕਰਨ ਲਈ ਕਿਹੜੇ ਭਾਂਡਿਆਂ ਦੀ ਵਰਤੋਂ ਕਰਦੇ ਹੋ। ਪਲਾਸਟਿਕ ਦੇ ਬਣੇ ਸਸਤੇ ਭਾਂਡਿਆਂ ਦੇ ਵਿੱਚ ਜਦੋਂ ਆਪਾਂ ਖਾਣਾ ਗਰਮ ਕਰਦੇ ਹਾਂ ਤਾਂ ਉਹਨਾਂ ਵਿੱਚੋਂ ਨਿਕਲੇ ਪਦਾਰਥ ਕੈਂਸਰ ਦਾ ਵੀ ਰੂਪ ਲੈ ਸਕਦੇ ਨੇ। ਜੀ ਹਾਂ, ਬਹੁਤ ਸਾਰੇ ਲੋਕਾਂ ਨੂੰ ਇਹ ਬਿਮਾਰੀਆਂ ਹੋਈਆਂ ਨੇ ਜਿਹੜੇ ਕਿ ਬਾਰ-ਬਾਰ ਖਾਣਾ ਗਰਮ ਕਰਕੇ ਖਾਂਦੇ ਸੀ ਮਾਈਕ੍ਰੋਵੇਵ ਜਾਂ ਅਵਨ ਦੇ ਵਿੱਚ। ਹੁਣ ਇਹਨਾਂ ਬਿਮਾਰੀਆਂ ਤੋਂ ਬਚਿਆ ਕਿਵੇਂ ਜਾਵੇ? ਡਾਕਟਰ ਇਹੀ ਸਲਾਹ ਦਿੰਦੇ ਨੇ ਕਿ ਹਮੇਸ਼ਾ ਤਾਜ਼ਾ ਬਣਿਆ ਖਾਣਾ ਹੀ ਖਾਣਾ ਚਾਹੀਦਾ ਹੈ ਤੇ ਇਸ ਤੋਂ ਇਲਾਵਾ ਰੈਡੀਮੇਡ ਜਿਹੜੇ ਫੂਡਸ ਹੁੰਦੇ ਨੇ ਉਹਨਾਂ ਨੂੰ ਵੀ ਅਵੋਇਡ ਕਰਨਾ ਚਾਹੀਦਾ ਹੈ। ਜ਼ਿਆਦਾ ਟਾਈਮ ਲਈ ਖਾਣੇ ਨੂੰ ਫ੍ਰਿਜ ਵਿੱਚ ਜਾਂ ਬਾਹਰ ਨਾ ਰੱਖੋ ਤੇ ਕੋਸ਼ਿਸ਼ ਕਰੋ ਘੱਟ ਤੋਂ ਘੱਟ ਵਾਰ ਤੁਹਾਨੂੰ ਖਾਣਾ ਗਰਮ ਕਰਨਾ ਪਵੇ। ਜਿਵੇਂ ਕਿ ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਹੈਲਥ is wealth, ਤੇ ਇਹ ਸੱਚ ਵੀ ਹੈ। ਜੇ ਸਾਡਾ ਸਰੀਰ ਤੰਦਰੁਸਤ ਰਹੇਗਾ ਤਾਂ ਹੀ ਅਸੀਂ ਕੰਮ ਕਰਕੇ ਪੈਸੇ ਕਮਾ ਸਕਾਂਗੇ। ਸੋ ਇਸ ਲਈ ਆਪਣੇ ਸਰੀਰ ਦਾ ਵੀ ਰੱਖੋ ਧਿਆਨ ਤੇ ਖਾਓ ਇੱਕ ਚੰਗੀ ਡਾਈਟ। ਮਿਹਨਤ ਕਰਨੀ ਵੀ ਜ਼ਰੂਰੀ ਹੈ, ਬਟ ਉਹਦੇ ਨਾਲ ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਵੀ ਓਨਾ ਹੀ ਜ਼ਰੂਰੀ ਹੈ। ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਘਰ ਦਾ ਬਣਿਆ ਹੋਇਆ ਤਾਜ਼ਾ ਖਾਣਾ ਹੀ ਖਾਓਗੇ ਤੇ ਆਪਣੀ ਸਿਹਤ ਦਾ ਖਿਆਲ ਵੀ ਰੱਖੋਗੇ। ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਣਾ Punjabi Link Media ਦੇ ਫੇਸਬੁੱਕ, ਇੰਸਟਾਗ੍ਰਾਮ ਤੇ YouTube channels ਨੂੰ। ਧੰਨਵਾਦ।